ਇੱਥੇ ਬਹਿ ਜਾ ਭਾਈ। ਲੈ ਭਾਈ, ਮੈਂ ਮਾਰ ਦਿੰਦਾ ਹੱਥ ਭਾਈ।
ਨਾ ਨਾ, ਬਸ ਬਾਬਾ, ਮੈਂ ਆਪੇ ਧੋ ਲੂੰ।
ਕੋਈ ਨਾ ਭਾਈ, ਮੈਂ ਮਾਰ ਦਿੰਦਾ ਭਾਈ। ਥੋੜਾ ਹੋਰ ਤਾਂ ਚੱਕ ਲੈਂਦੀ ਭਾਈ। ਹਾਂ, ਤਾਂ ਤਾਂ ਨਹੀਂ ਰਹਿ ਗਿਆ ਭਾਈ ਗਾਰਾ? ਹਾਂ, ਹਾਂ, ਹਾਂ।
ਮੇਰਾ ਸਾਲਾ ਓਏ, ਕਿਵੇਂ ਲੱਤਾਂ ਧੋਈ ਜਾਂਦਾ ਓਏ।
ਮੇਰਾ ਸਾਲਾ ਤਾਂ ਨਜ਼ਾਰੇ ਹੀ ਲੈਂਦਾ ਓਏ। ਉਹ ਭੈਣ ਦਾ ਯਾਰ, ਇਹ ਤਾਂ ਹੱਥ ਮਾਰਦਾ ਮਾਰਦਾ ਤਾਂਹ ਨੂੰ ਲਜਾਈ ਜਾਂਦਾ ਹੈ।
ਕੁਛ ਨਹੀਂ ਕਹਿੰਦੀ ਹੈ ਨਾ ਮੇਰੇ ਸਾਲੇ ਦੀ ਉਹ ਵੀ।
ਪਤਾ ਉਹਨੂੰ ਸਾਰੇ ਦਾਅ ਪੇਚ ਆਉਂਦੇ ਨੇ।
ਪੈਰ ਭਾਈ ਬਾਹਲੇ, ਭਾਈ ਬਾਹਲੇ ਕੂਲੇ ਨੇ ਭਾਈ ਤੇਰੇ ਤਾਂ। ਲੈ ਵੀ।
ਬਸ ਬਾਬਾ, ਧੋ ਲੈ।
ਪਾ ਲਾ ਭਾਈ ਜੁੱਤੀ। ਚੱਲ ਮੈਨੂੰ ਤਾਂ ਕੀ ਹੈ ਭਾਈ। ਚੱਲ ਭਾਈ ਚੱਲ, ਨੇੜੇ ਹੀ ਲੱਗੇ ਬਸ ਜਮੀ।
ਬਾਬਾ, ਕਿੰਨੀ ਕੁ ਦੂਰ ਰਹਿ ਗਏ ਹਜੇ ਘਰ?
ਬਸ ਭਾਈ ਨੇੜੇ ਹੀ ਲੱਗੇ।
ਸਾਰੇ ਪਿੰਡ ਉੱਤੇ ਦੀ ਗੇੜਾ ਘੁਮਾਤਾ ਤੂੰ ਮੈਨੂੰ।
ਮੋਬਾਈਲ ਹੈਗਾ ਭਾਈ ਤੇਰੇ ਕੋਲੇ?